ਕੋਲਕਾਤਾ ਟੈਸਟ 'ਚ ਨਿਊਜ਼ੀਲੈਂਡ ਨੇ ਦਿਨ ਦਾ ਖੇਡ ਖਤਮ ਹੋਣ ਤੱਕ ਸੱਤ ਵਿਕਟਾਂ ਗਵਾ ਕੇ ਇੱਕ ਸੌ ਅਠਾਈ ਦੌੜਾਂ ਬਣਾ ਲਈਆਂ ਨੇ। ਅੱਜ ਸਵੇਰੇ ਭਾਰਤ ਤਿੰਨ ਸੌ ਸੋਲਾਂ ਦੌੜਾਂ ਤੇ ਆਲ ਆਊਟ ਹੋ ਗਿਆ ਸੀ। ਵਧੇਰੇ ਗੱਲਬਾਤ ਲਈ ਖੇਡ ਪੱਤਰਕਾਰ ਪਰਵੇਜ਼ ਸੰਧੂ ਫੋਨ ਲਾਈਨ ਤੇ ਮੌਜੂਦ ਨੇ। ਪਰਵੇਜ਼, ਕੋਲਕਾਤਾ ਟੈਸਟ ਦਾ ਰੁਖ ਕੀ ਰਹਿਣ ਵਾਲਾ ਹੈ?
ਜੀ ਬਿਲਕੁਲ, ਜੇਕਰ ਕੋਲਕਾਤਾ ਟੈਸਟ ਦੀ ਗੱਲ ਕੀਤੀ ਜਾਏ, ਪਹਿਲੇ ਦਿਨ ਦਾ ਖੇਡ ਜੇਕਰ ਇਸ ਟੈਸਟ ਮੈਚ ਦਾ ਨਿਊਜ਼ੀਲੈਂਡ ਦੀ ਟੀਮ ਦੇ ਨਾਮ ਰਿਹਾ ਸੀ। ਨਿਊਜ਼ੀਲੈਂਡ ਦੀ ਟੀਮ ਦੇ ਗੇਂਦਬਾਜ਼ਾਂ ਨੇ ਪਹਿਲਾ ਦਿਨ ਡੋਮੀਨੇਟ ਕੀਤਾ ਤਾਂ ਦੂਜਾ ਦਿਨ ਪੂਰੀ ਤਰ੍ਹਾਂ ਟੀਮ ਇੰਡੀਆ ਦੇ ਨਾਮ ਰਿਹਾ, ਚਾਹੇ ਬੱਲੇਬਾਜ਼ੀ ਦੀ ਗੱਲ ਕੀਤੀ ਜਾਏ ਤੇ ਚਾਹੇ ਗੱਲ ਕੀਤੀ ਜਾਏ ਗੇਂਦਬਾਜ਼ੀ ਦੀ। ਬੱਲੇਬਾਜ਼ੀ ਕਰਦੇ ਹੋਏ ਟੀਮ ਇੰਡੀਆ ਨੇ ਦੋ ਸੌ ਉਨਤਾਲੀ ਰਨ ਤੋਂ ਆਪਣੇ ਖੇਡ ਦੀ ਸ਼ੁਰੂਆਤ ਕੀਤੀ ਸੀ। ਦੋ ਸੌ ਇਕਿਆਸੀ ਰਨ ਤੱਕ ਟੀਮ ਨੌਂ ਵਿਕਟ ਗਵਾ ਚੁੱਕੀ ਸੀ, ਪਰ ਉਸ ਤੋਂ ਬਾਅਦ ਵੀ ਸਾਹਾ ਅਤੇ ਮੁਹੰਮਦ ਸ਼ਮੀ ਦੇ ਐਫਰਟਸ ਕਾਰਨ ਟੀਮ ਇੰਡੀਆ ਤਿੰਨ ਸੌ ਸੋਲਾਂ ਰਨ ਦੇ ਸਨਮਾਨਜਨਕ ਸਕੋਰ ਤੱਕ ਪਹੁੰਚਣ 'ਚ ਕਾਮਯਾਬ ਰਹੀ। ਇਸ ਤੋਂ ਬਾਅਦ ਨਿਊਜ਼ੀਲੈਂਡ ਦੀ ਬੱਲੇਬਾਜ਼ੀ ਸ਼ੁਰੂ ਹੋਈ ਤਾਂ ਨਿਊਜ਼ੀਲੈਂਡ ਨੂੰ ਲਗਾਤਾਰ ਬ੍ਰੇਕ ਥਰੂ ਮਿਲਦੇ ਰਹੇ। ਟੀਮ ਇੰਡੀਆ ਨੇ ਲਗਾਤਾਰ ਬ੍ਰੇਕ ਥਰੂ ਥਰੂ ਕੱਢੇ ਨਿਊਜ਼ੀਲੈਂਡ ਦੀ ਪਾਰੀ ਦੇ ਦੌਰਾਨ। ਨਿਊਜ਼ੀਲੈਂਡ ਦਾ ਕੋਈ ਵੀ ਬੱਲੇਬਾਜ਼ ਜ਼ਿਆਦਾ ਸਮਾਂ ਭਾਰਤੀ ਗੇਂਦਬਾਜ਼ਾਂ ਦੇ ਸਾਹਮਣੇ ਟਿਕਣ 'ਚ ਨਾਕਾਮ ਰਿਹਾ। ਪਹਿਲੇ ਤਿੰਨ ਵਿਕਟ ਟੀਮ ਤੇਈ ਰਨ ਤੱਕ ਹੀ ਗਵਾ ਚੁੱਕੀ ਸੀ। ਉਸ ਤੋਂ ਬਾਅਦ ਇੱਕ ਚੰਗੀ ਪਾਰਟਨਰਸ਼ਿਪ ਜ਼ਰੂਰ ਵੇਖਣ ਨੂੰ ਮਿਲੀ ਟੇਲਰ ਅਤੇ ਰੌਂਚੀ ਦੇ ਵਿਚਾਲੇ, ਪਰ ਉਸ ਤੋਂ ਬਾਅਦ ਜਦ ਮੀਂਹ ਨੇ ਖਲਲ ਪਾਇਆ ਤਾਂ ਮੀਂਹ ਤੋਂ ਬਾਅਦ ਫੇਰ ਇੱਕ ਤੋਂ ਬਾਅਦ ਇੱਕ ਵਿਕਟ ਡਿੱਗਦੇ ਰਹੇ। ਟੀਮ ਨੇ ਲਗਾਤਾਰ ਬਾਰਿਸ਼ ਤੋਂ ਬਾਅਦ ਜਦ ਪ੍ਰੋਸੀਡਿੰਗਸ ਸ਼ੁਰੂ ਹੋਈਆਂ ਤਾਂ ਇੱਕ ਸੌ ਚਾਰ ਰਨ ਤੇ ਪੰਜਵਾਂ ਵਿਕਟ ਡਿੱਗਿਆ, ਫਿਰ ਛੇਵਾਂ ਅਤੇ ਸੱਤਵਾਂ ਵਿਕਟ ਇੱਕ ਸੌ ਬਾਈ ਰਨ ਦੇ ਸਕੋਰ ਤੇ ਡਿੱਗਿਆ ਅਤੇ ਦਿਨ ਦਾ ਖੇਡ ਖਤਮ ਹੋਣ ਤੱਕ ਨਿਊਜ਼ੀਲੈਂਡ ਦੀ ਟੀਮ ਨੇ ਸੱਤ ਵਿਕਟ ਗਵਾ ਕੇ ਇੱਕ ਸੌ ਅਠਾਈ ਰਨ ਜ਼ਰੂਰ ਬਣਾਏ ਨੇ। ਪਰ ਵੱਡੀ ਗੱਲ ਇਹ ਹੈ ਕਿ ਨਿਊਜ਼ੀਲੈਂਡ ਅਜੇ ਵੀ ਇੱਕ ਸੌ ਅਠਾਸੀ ਰਨ ਨਾਲ ਪਿਛੜ ਰਹੀ ਹੈ ਤੇ ਟੀਮ ਇੰਡੀਆ ਕੋਲ ਬਹੁਤ ਅੱਛਾ ਮੌਕਾ ਹੈ ਕਿ ਕੱਲ ਨਿਊਜ਼ੀਲੈਂਡ ਨੂੰ ਜਲਦੀ ਤੋਂ ਜਲਦੀ ਆਊਟ ਕਰ ਇੱਕ ਵੱਡੀ ਲੀਡ ਹਾਸਲ ਕੀਤੀ ਜਾਏ ਪਹਿਲੀ ਪਾਰੀ 'ਚ। ਨਾਲ ਹੀ ਇੱਕ ਖਾਸ ਗੱਲ ਇਹ ਰਹੀ ਕਿ ਅੱਜ ਦਾ ਜੇਕਰ ਕੋਈ ਆਊਟਸਟੈਂਡਿੰਗ ਪਰਫਾਰਮਰ ਰਿਹਾ ਟੀਮ ਇੰਡੀਆ ਲਈ ਤਾਂ ਉਹ ਸੀ ਗੇਂਦਬਾਜ਼ ਭੁਵਨੇਸ਼ਵਰ ਕੁਮਾਰ, ਜਿਨ੍ਹਾਂ ਨੇ ਦਸ ਓਵਰਾਂ 'ਚ ਸਿਰਫ ਤੇਤੀ ਰਨ ਦੇ ਕੇ ਪੰਜ ਬੱਲੇਬਾਜ਼ਾਂ ਨੂੰ ਪਵੇਲੀਅਨ ਦਾ ਰਸਤਾ ਵਿਖਾਇਆ ਤੇ ਜੋ ਬੋਲਿੰਗ ਦੇ ਲਈ ਅਨੁਕੂਲ ਪਰਿਸਥਿਤੀਆਂ ਬਣ ਚੁੱਕੀਆਂ ਕੋਲਕਾਤਾ ਦੇ ਈਡਨ ਗਾਰਡਨਸ ਮੈਦਾਨ ਤੇ, ਉਹਨਾਂ ਦਾ ਪੂਰੀ ਤਰ੍ਹਾਂ ਫਾਇਦਾ ਚੁੱਕਿਆ ਭੁਵਨੇਸ਼ਵਰ ਕੁਮਾਰ ਨੇ।
ਧੰਨਵਾਦ ਪਰਵੇਜ਼ ਗੱਲਬਾਤ ਲਈ।